ਅੱਜ ਬਜਰੰਗ ਦਲ ਹਿੰਦ ਦੇ ਪ੍ਰਧਾਨ ਭਵਿਆ ਭਾਰਤਵਾਜ ਵੱਲੋਂ ਰਾਮ ਲੀਲਾ ਗਰਾਊਂਡ ਵਿਖੇ ਬਜਰੰਗ ਦਲ ਸਮਾਣਾ ਸ਼ਾਖਾ ਦਾ ਉਦਘਾਟਨ ਕੀਤਾ ਗਿਆ ਅਤੇ ਇਸ ਮੌਕੇ ਉਹਨਾਂ ਕਿਹਾ ਕਿ ਬਜਰੰਗ ਦਲ ਵੱਲੋਂ ਬੇਸਹਾਰਾ ਘੁੰਮ ਰਹੀਆਂ ਗਊਆਂ ਨੂੰ ਗਊਸ਼ਾਲਾਵਾਂ ਤੱਕ ਪਹੁੰਚਾਇਆ ਜਾਵੇਗਾ ਅਤੇ ਉਹਨਾਂ ਦੇ ਇਲਾਜ ਅਤੇ ਚਾਰੇ ਦੇ ਪ੍ਰਬੰਧ ਲਈ ਵੀ ਯਤਨ ਕੀਤਾ ਜਾਵੇਗਾ। ਅੱਜ ਦੇ ਇਸ ਮੌਕੇ ਰੋਹਿਤ ਜਲੋਤ ਪ੍ਰਧਾਨ ਪੰਜਾਬ, ਸ਼ੰਕਰ ਭਾਰਤਵਾਜ ਉਪ ਪ੍ਰਧਾਨ, ਸੰਤ ਸ਼ੰਕਰਾਨੰਦ ਗਿਰੀ, ਸੰਜੂ ਮਹਿਰਾ ਸਮਾਣਾ ਪ੍ਰਧਾਨ, ਜੈਕੀ ਮਹਿਰਾ, ਸਵਾਮੀ ਰੁਦਰਨਾਥ, ਅਰਮਾਨ ਭਾਰਤਵਾਜ, ਗੋਬਿੰਦ ਮਹਿਰਾ, ਦੀਪਕ ਗਰਗ, ਬੰਟੀ ਜੋਗੀ ਅਤੇ ਹੋਰ ਵਰਕਰ ਹਾਜ਼ਰ ਸਨ।
ਅੱਜ ਸਮਾਣਾ ਵਿਖੇ ਬਜਰੰਗ ਦਲ ਹਿੰਦ ਦੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ, ਪਲੱਸ ਗਊ ਰਕਸ਼ਾ ਦੀ ਨਈ ਵਿੰਗਾਂ ਬਣਾਈਆਂ ਜਾ ਰਹੀਆਂ ਨੇ ਬਜਰੰਗ ਦਲ ਹਿੰਦ ਦੇ ਦੁਆਰਾ, ਜਿਹੜੇ ਸਮਾਜ ਦੇ ਕਲਿਆਣ ਲਈ ਕੰਮ ਕਰ ਰਹੇ ਹੈ। ਸੰਗਠਨ ਗੈਰ ਰਾਜਨੀਤਿਕ ਸੰਗਠਨ ਹੈ। ਗਊ ਰਕਸ਼ਾ, ਧਰਮ ਰਕਸ਼ਾ, ਮੰਦਰ ਮਠਾਂ ਦੀ ਰਕਸ਼ਾ ਲਈ ਆਲਰੇਡੀ ਬਜਰੰਗ ਦਲ ਜ਼ਮੀਨੀ ਸਤਰ ਤੇ ਕਾਰਜ ਕਰਦਾ ਆਇਆ ਹੈ ਤੇ ਅੱਗੇ ਵੀ ਕਰਦਾ ਰਹੂਗਾ। ਆ ਦਫ਼ਤਰ ਦਾ ਉਦਘਾਟਨ ਦਾ ਕਰਨ ਦਾ ਮਤਲਬ, ਜਿਹੜੇ ਇੱਥੇ ਪਸ਼ੂ ਸਾਡੇ ਰੋਡ ਤੇ ਨੇ, ਉਹਨਾਂ ਨੂੰ ਸਹੀ ਢੰਗ ਦੇ ਨਾਲ ਉਪਚਾਰਿਕ ਉਪਚਾਰ ਕਰਕੇ ਉਹਨਾਂ ਨੂੰ ਗਊਸ਼ਾਲਾ ਦੇ ਵਿੱਚ ਰੱਖ ਰਖਾਵ, ਉਹਨਾਂ ਦਾ ਗਊਚਾਰਾ ਸਾਰਾ ਬਜਰੰਗ ਦਲ ਹਿੰਦ ਕਰੂਗਾ।
ਹੁਣ ਤੱਕ ਪੰਜਾਬ ਦੇ ਵਿੱਚ ਕਿੰਨੇ ਦਫ਼ਤਰ ਖੋਲ ਚੁੱਕੇ ਤੁਸੀਂ ਗਊ ਰਕਸ਼ਾ ਪਰ?
ਦੇਖੀਏ, ਬਜਰੰਗ ਦਲ ਹਿੰਦ ਜਿਹੜਾ ਹੈਗਾ ਪੂਰੇ ਪੰਜਾਬ 'ਚ ਹੀ ਕੰਮ ਕਰ ਰਿਹਾ ਹੈ। ਵੱਖ-ਵੱਖ ਥਾਂ ਤੇ, ਹਰੇਕ ਜ਼ਿਲ੍ਹੇ 'ਚ ਬਜਰੰਗ ਦਲ ਦੇ ਅਹੁਦੇਦਾਰ ਨੇ, ਨਾਲੇ ਦਫ਼ਤਰ ਨੇ, ਨਾਲੇ ਬਜਰੰਗ ਦਲ ਦੇ ਕਾਰਜਕਰਤਾ ਰਾਤ ਦਿਨ ਇੱਕ ਕਰਕੇ ਗਊ ਰਕਸ਼ਾ ਦਾ ਕੰਮ ਬੜੀ ਤੇਜ਼ੀ ਨਾਲ ਕਰ ਰਹੇ ਨੇ। ਨਾਲੇ ਕੰਨਿਆ ਦਾ ਵਿਵਾਹ, ਇਸ ਤਰ੍ਹਾਂ ਦੇ ਸਮਾਜਿਕ ਕਾਰਜ ਸਮੇਂ-ਸਮੇਂ ਤੇ ਅੱਗੇ ਆ ਕੇ ਕਰਦੇ ਰਹਿੰਦੇ ਨੇ।
ਸ਼ਿਵ ਸ਼ੰਕਰ ਦਲ ਹੈ ਜਿਹੜਾ, ਇਹ ਪਹਿਲਾਂ ਵੀ ਚਲੋ ਸੇਵਾ ਦੇ ਵਿੱਚ ਕਾਫੀ ਰਿਹਾ ਹੈ, ਪਰ ਇਹਦੇ ਬਾਵਜੂਦ ਵੀ ਮਤਲਬ ਜਿਹੜੀਆਂ ਸੜਕਾਂ ਦੇ ਉੱਤੇ ਅਵਾਰਾ ਗਊਆਂ ਨੇ, ਆਹ ਗਊਸ਼ਾਲਾ ਹੀ ਹੈ ਹੁਣ ਦਫ਼ਤਰ ਦੇ ਸਾਹਮਣੇ, ਇੱਥੇ ਮਤਲਬ ਸਿਰਫ ਉਹ ਕੂੜਾ ਖਾਂਦੀਆਂ ਨੇ ਜੀ, ਉਹ ਪੱਠੇ ਨਹੀਂ ਖਾਂਦੀਆਂ, ਉਹਦਾ ਕੋਈ ਮਤਲਬ ਕਿਉਂ ਨਹੀਂ ਕੀਤਾ ਜਾਂਦਾ?
ਦੇਖੀਏ, ਸਰਕਾਰ ਜਿਹੜੀ ਹੈ ਗੌ ਸੈਕਸ ਦੇ ਨਾਮ ਤੇ ਟੈਕਸ ਵਸੂਲ ਰਹੀ ਹੈ ਸਿਰਫ। ਗਊਚਰ ਭੂਮੀ ਪੰਜਾਬ 'ਚ ਇੰਨੀ ਗਊਚਰ ਭੂਮੀ ਹੈ ਜਿਹੜੀ ਸਰਕਾਰੀ ਨਿਯੰਤਰਣ 'ਚ ਹੈਗੀ ਹੈ। ਪੈਸਾ ਕਿੱਥੇ ਆ ਰਿਹਾ ਹੈ, ਕਿੱਥੇ ਜਾ ਰਿਹਾ, ਕੋਈ ਰੈਗੂਲੇਟਰੀ ਬੋਡੀ ਨਹੀਂ ਹੈਗੀ ਜਿਹੜਾ ਉਹਨਾਂ ਦਾ ਦੇਖਭਾਲ ਕਰ ਸਕੇ। ਬਜਰੰਗ ਦਲ ਹਿੰਦ ਦੀ ਆ ਮੁਹਿੰਮ ਦੇ ਤਹਿਤ ਅਸੀਂ ਸਾਰੀ ਗਊਸ਼ਾਲਾ 'ਚ ਵੀ ਜਾਵਾਂਗੇ, ਉਹਨਾਂ ਦਾ ਦੇਖਾਂਗੇ ਪਸ਼ੂਆਂ ਦੀ ਕੰਡੀਸ਼ਨ, ਗਊਚਾਰੇ ਦੀ ਵਿਵਸਥਾ ਵੀ ਕਰਾਂਗੇ ਤੇ ਇਸ ਤਰ੍ਹਾਂ ਦੇ ਕੰਮ ਵੱਧ ਚੜ੍ਹ ਕੇ ਕਰਦੇ ਰਵਾਂਗੇ।
ਸੋ ਪਹਿਲਾਂ ਵੀ ਇੱਥੇ ਗਾਜੀਪੁਰ ਗਊਸ਼ਾਲਾ ਸੀ, ਉੱਥੇ ਮਤਲਬ ਵੀਹ ਪੱਚੀ ਗਊਆਂ ਦੀ ਰੋਜ਼ ਮਰਨ ਦੀ ਐਵਰੇਜ ਸੀ। ਚਲੋ ਪੱਤਰਕਾਰਾਂ ਵੱਲੋਂ ਮੁੱਦਾ ਚੱਕ ਕੇ ਪਹਿਲਾਂ ਨਾਲੋਂ ਕਾਫੀ ਸੁਧਾਰ ਵੀ ਹੋਇਆ, ਸਰਕਾਰ ਨੇ ਕੀਤਾ ਹੈ। ਜਿਹੜਾ ਗਊ ਸੈਂਸ ਹੈ ਉਹ ਲੈ ਕੇ ਉਹ ਜਾ ਕਿੱਥੇ ਰਿਹਾ ਜੀ? ਉਹ ਸਰਕਾਰ ਬਾਰੇ ਕੀ ਕਹੋਗੇ?
ਦੇਖੀਏ, ਅਸੀਂ ਸਰਕਾਰ ਨੂੰ ਆਹੀ ਬੇਨਤੀ ਕਰਦੇ ਹਾਂ, ਗਊਆਂ ਜਦ ਗੱਲ ਆਉਂਦੀ ਹੈ ਕਿ ਹਿੰਦੂ ਹਿੰਦੂਆਂ ਦੀ ਗਊਆ ਮਾਤਾ ਹੈਗੀ ਹੈ, ਉਹ ਲਵਾਰਿਸ ਫਿਰ ਰਹੀ ਹੈ, ਹਿੰਦੂਆਂ ਦੇ ਤਾਂ ਮੰਦਿਰਾਂ ਤੇ ਤੱਕ ਤੇ ਸਰਕਾਰ ਨਿਯੰਤਰਣ ਰੱਖ ਰਹੀ ਹੈ।
ਅਗਰ ਹਿੰਦੂ ਚਾਹੇ ਤਾਂ ਸੁਤੰਤਰ ਰੂਪ ਤੇ ਆਪਣੇ ਮੰਦਰ ਦੀ ਇੱਕ ਟਾਇਲ ਨਹੀਂ ਲਵਾ ਸਕਦਾ, ਡੀਸੀ ਦੀ ਪਰਮਿਸ਼ਨ ਲੱਗਦੀ ਹੈ। ਆਹ ਵਿਤਕਰਾ ਹਿੰਦੂਆਂ ਨਾਲ ਹੀ ਕਿਉਂ ਹੋ ਰਿਹਾ? ਜਦ ਹਿੰਦੂਆਂ ਕੋਲੇ ਆਊਗਾ, ਬਾਡੀ ਬਣਾਈ ਜਾਊਗੀ ਇੱਕ ਪ੍ਰੋਪਰ, ਉਹਦਾ ਅਧਿਅਕਸ਼ ਅੱਜ ਤੱਕ ਨਹੀਂ ਬਣਾਇਆ ਗਿਆ। ਕਿਉਂ ਨਹੀਂ ਬਣਾਇਆ ਗਿਆ? ਕੀ ਕਮੀ ਹੈ? ਐਸੇ ਮੁੱਦਿਆਂ ਨੂੰ ਲੈ ਕੇ ਹਿੰਦੂ ਜਾਗਰਣ ਅਭਿਆਨ ਦੇ ਤਹਿਤ ਜਿੱਥੇ ਰਾਜਨੀਤਿਕ ਦਲ ਸਿਰਫ ਵੋਟਾਂ ਮੰਗ ਰਹੇ ਨੇ, ਉੱਥੇ ਬਜਰੰਗ ਦਲ ਹਿੰਦ ਹਿੰਦੂ ਜਾਗਰਣ ਅਭਿਆਨ ਦੀ ਸ਼ੁਰੂਆਤ ਦੇ ਦੌਰ ਪੂਰੇ ਪੰਜਾਬ ਦਾ ਦੌਰਾ ਕਰੂਗਾ ਔਰ ਹਿੰਦੂਆਂ ਦੇ ਜੁੜੇ ਮੁੱਦਿਆਂ ਨੂੰ ਚੱਕੂਗਾ, ਜਿਹੜੇ ਅੱਜ ਤੱਕ ਅਣਦੇਖਾ ਕੀਤੇ ਗਏ ਨੇ ਰਾਜਨੇਤਾ ਦੁਆਰਾ। ਹਿੰਦੂ ਖਾਲੀ ਵੋਟਾਂ ਲਈ ਨਹੀਂ ਹੈਗਾ ਕਿ ਵੋਟਾਂ ਦਾ ਟਾਈਮ ਆਇਆ ਤਾਂ ਹਿੰਦੂਆਂ ਤੋਂ ਵੋਟਾਂ ਮੰਗ ਲਓ। ਹਿੰਦੂਆਂ ਦੀ ਵੀ ਮੰਗਾਂ ਨੇ। ਸਾਡੀ ਵੀ ਗਊ ਮਾਤਾ ਹੈ, ਰੋਡ ਤੇ ਹੈ, ਸਾਡੇ ਮੰਦਿਰ ਮਠ ਹੈ, ਉਹ ਸਰਕਾਰੀ ਨਿਯੰਤਰਣ ਤੇ ਕਿਉਂ ਨੇ? ਭੰਡਾਰੇ, ਲੰਗਰ ਜੋ ਵੀ ਲਾ ਰਹੇ, ਹਿੰਦੂ ਆਪਣੀ ਸ਼ਮਤਾ ਤੋਂ ਲਾਂਦਾ ਹੈ, ਲੇਕਿਨ ਸਾਡੇ ਮੰਦਰਾਂ ਦਾ ਪੈਸਾ ਤਾਂ ਸਰਕਾਰ ਲੈ ਜਾਂਦੀ ਹੈ, ਕਿਉਂ? ਐਸੀ ਸਾਰੇ ਮੁੱਦਿਆਂ ਨੂੰ ਚੱਕਦੇ ਹੋਏ ਬਜਰੰਗ ਦਲ ਹਿੰਦ ਧਰਾਤਲ ਤੇ ਕੰਮ ਕਰੂਗਾ ਔਰ ਪੂਰੇ ਪੰਜਾਬ ਦਾ ਦੌਰਾ ਕਰੂਗਾ। ਸਮਾਣਾ ਨਹੀਂ, ਪੂਰੇ ਪੰਜਾਬ ਦਾ ਹਾਲਾਤ ਸੁਧਾਰਨ ਦੀ ਲੋੜ ਹੈ ਅੱਜ ਦੇ ਸਮੇਂ 'ਚ।
ਗਊਸ਼ਾਲਾਵਾਂ ਜਿੰਨੀਆਂ ਵੀ ਨੇ ਪੰਜਾਬ 'ਚ, ਤਕਰੀਬਨ ਪ੍ਰਧਾਨਗੀ ਕਰਨ ਵਾਸਤੇ ਹੀ ਵਰਤੀਆਂ ਜਾਂਦੀਆਂ ਨੇ। ਠੀਕ ਹੈ ਨਾ? ਗਊਆਂ ਦੀ ਜਿਹੜੀ ਆ ਬਹੁਤ ਮਾੜੀ ਹਾਲਤ ਹੈ, ਉਹਦੇ ਬਾਰੇ ਕੋਈ ਕਦਮ ਚੁੱਕੋਗੇ?
ਜੀ। ਬਿਲਕੁਲ। ਹੁਣ ਜਿਹੜੀ ਗਊ ਰਕਸ਼ਾ ਵਿੰਗ ਬਣਾਇਆ ਹੈ, ਸਾਰੇ ਜ਼ਿਲ੍ਹਿਆਂ 'ਚ ਕੰਮ ਕਰ ਰਹੇ ਹੈ। ਉਹਨਾਂ ਦਾ ਮੁੱਖ ਉਦੇਸ਼ ਹੁੰਦਾ ਹੈ, ਪਹਿਲਾਂ ਤਾਂ ਗਊ ਮਾਤਾ ਨੂੰ ਰੱਖ ਰਖਾਵ ਤੇ ਦੇਖਭਾਲ ਕਰਕੇ ਸਵਸਥ ਹਾਲਤ 'ਚ ਗਊਸ਼ਾਲਾ 'ਚ ਭੇਜਿਆ ਜਾਏ। ਉਹ ਤੋਂ ਬਾਅਦ ਸਮੇਂ ਸਮੇਂ ਤੇ ਜਾ ਕਰ, ਹਫਤੇ ਦੇ ਹਫਤੇ ਹਮਾਰੇ ਅਹੁਦੇਦਾਰ ਜਾ ਕਰ ਉਹਨਾਂ ਦਾ ਗਊ ਚਾਰਾ ਔਰ ਜਿਹੜੀ ਵੀ ਜ਼ਰੂਰਤਮੰਦ ਚੀਜ਼ਾਂ ਨੇ, ਉਹ ਅਸੀਂ ਪ੍ਰੋਵਾਈਡ ਕਰਵਾਵਾਂਗੇ। ਔਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਦਿਖੂਗਾ ਕਿ ਜਿਹੜੀ ਗਊਆਂ ਮਾਤਾ ਸਾਡੀ ਲਵਾਰਿਸ ਫਿਰ ਰਹੀਆਂ ਨੇ, ਇਹ ਜਿਹਾ ਕੁਝ ਨਹੀਂ ਹੋਊਗਾ। ਪੂਰਾ ਸੰਗਠਿਤ ਤਰੀਕੇ ਨਾਲ ਉਹਨਾਂ ਨੂੰ ਗਊਸ਼ਾਲਾ 'ਚ ਪਹੁੰਚਾਇਆ ਜਾਊਗਾ।